ਰਘਬੀਰ ਉੱਠੋ, ਉੱਠੋ ਰਘਬੀਰ।
ਵੀਰ, ਵੀਰ, ਡਾਕਟਰ ਕਿੱਥੇ ਚਲੇ ਗਿਆ? ਡਾਕਟਰ ਨੇ
ਮਾਂ ਤੇ ਮਾਰ।
ਹਾਂਜੀ, ਮੈਨੂੰ ਕਹਿ ਰਹੇ?
ਆ ਜਾਓ। ਹਾਂਜੀ ਹਾਂਜੀ।
ਕਰੋ ਸਟਾਰਟ।
ਲੈ ਸੀਨ ਚੱਲਣ ਦੇ ਮਾਮਾ ਕੁੱਤੇ ਨਾਚ ਕਰਦਾ।
ਸੀਨ ਚੱਲਣ ਦਿਆ ਮਾਮਾ।
ਅੱਛਾ, ਮੈਂ ਉੱਧਰ ਕਹਿਣ ਦੇ ਜਾ ਤੇ।
ਮੈਂ ਰੈਡੀ 1 2 3 ਤੁਹਾਨੂੰ ਆਵਾਜ਼ ਮਾਰਦਾ ਤਾਂ ਹੀ ਕਰਕੇ ਸੀਨ।
ਚਲੋ 1 2 3 ਸਟਾਰਟ, ਜ਼ੋਰ ਦੀ ਕਹਿ ਲਓ।
ਸਟਾਰਟ, ਜ਼ੋਰ ਦੀ ਗਈ।
ਸੁਣਿਆ ਤਾਂ ਹੈਗਾ ਹੀ ਪਰ।
1, 2, 3, start.
ਕਿਹਨੂੰ
ਤੁਸੀਂ ਕਹਿੰਦੇ ਮੈਨੂੰ ਦੀਆ ਵਾ। ਮੈਂ ਤੁਹਾਨੂੰ ਆਵਾਜ਼ ਮਾਰ ਕੇ ਆਈ, ਮੈਂ ਕਿਹਾ ਡਾਕਟਰ ਸਾਹਿਬ ਆ ਜਾਓ।
ਸੀਨ ਚੱਲਣ ਡਿਆ ਕਦੋਂ?
ਤੇ ਤੁਸੀਂ ਉਦਾਂ ਸੀਨ ਚ ਚੱਲਦੇ ਤਾਂ ਵੀ ਆਏ ਤਾਂ ਵੀ ਠੀਕ ਰਹਿਣਾ ਸੀ, ਕੋਈ ਗੱਲ ਨਹੀਂ ਹੋਣਾ। ਚਲੋ
ਚਲੋ
ਕਿਹਨੂੰ ਮੈਨੂੰ ਕਿਹਾ?
ਆਣ ਕੇ ਤੁਸੀਂ ਪੁੱਛਣਾ ਡਾਕਟਰ ਸਾਹਿਬ ਕੀ ਗੱਲ ਹੋਈ ਇਹਨਾਂ ਨੂੰ।
ਓਕੇ।
1, 2, 3, start.
ਵੀਰ,
ਡਾਕਟਰ ਮਾਰ।
ਡਾਕਟਰ ਸਾਹਿਬ ਆ ਜਾਓ।
ਹਾਂਜੀ, ਇਹ ਕਿ ਲੰਮੇ ਪਿਆ।
ਆਹ ਨਹੀਂ ਮੇਰੀ ਵੀਡੀਓ ਬਣ ਦੇਣੀ। ਹੱਦ ਹੋ ਗਈ ਆ। ਮੇਰੀ ਗੱਲ ਸੁਣੋ
ਇਹ ਕਿੱਦਾਂ
ਨਹੀਂ, ਉਹ ਫੇਰ ਲੱਗੇ।
ਓ ਬਾਬਾ ਜੀ,
ਭਾਜੀ, ਭਾਜੀ ਮੇਰੀ ਗੱਲ ਸੁਣੋ।
ਹਮ ਨਹੀਂ, ਮੈਂ ਕਹਿ ਮੈਨੂੰ ਇਹ ਦੱਸੋ ਵੀ 1 2 3 ਇਹਨਾਂ ਨੂੰ ਕਹਿ ਰਹੇ, ਕਿਹਨੂੰ ਕਹਿ
ਆਲਰੇਡੀ ਤੁਸੀਂ ਚੈੱਕ ਕਰ ਲਓ।
1 2
ਮੇਰੇ ਲਈ ਕਹਿ
1 2 3
3 ਉਧਰ।
ਰਹੇ?
ਹਾਂ, ਸਾਰਿਆਂ ਵਾਸਤੇ ਹੀ ਆ,
ਸਾਰਿਆਂ ਵਾਸਤੇ ਹੀ ਆ।
ਸਾਰਿਆਂ ਵਾਸਤੇ ਆ।
ਅਸੀਂ ਸਾਰੇ ਸਟਾਰਟ ਆ, ਤੁਸੀਂ 1 2 3 ਕਹਿੰਦੇ ਨਿਕਲ ਆਉਣਾ ਅੰਦਰ ਬਸ।
ਨਹੀਂ, ਮੈਂ ਕਹਿੰਦੀ
ਆਉਂਦੇ ਤੁਸੀਂ ਆਣ ਕੇ ਪੁੱਛਣਾ ਕੀ
ਓਕੇ ਓਕੇ।
ਭਾਜੀ ਏਦਾਂ ਸੀਨ ਨਹੀਂ ਸਹੀ ਲੱਗਣਾ।
ਗੱਲ ਹੋਈ ਆ।
ਉਹ ਪਹਿਲਾਂ ਹੀ ਆਪਣਾ
ਤੁਸੀਂ ਕਹੋ ਵੀ ਡਾਕਟਰ ਸਾਹਿਬ ਨੂੰ ਬੁਲਾਓ
ਹਾਂ, ਇੱਥੇ
ਕਰਦੇ ਹੋ।
ਨਹੀਂ ਕਿਸੇ ਨੂੰ ਕਹਿ ਦੋ ਡਾਕਟਰ ਸਾਹਿਬ ਬੁਲਾਓ।
ਉਹ ਨਹੀਂ
ਮੈਂ ਹਾਂ।
ਮਨੀ ਇੱਥੋਂ ਨਾਲ ਹੀ ਚੱਕੋ।
ਭਰਾਵਾ, ਤੈਨੂੰ ਮੈਂ ਦੱਸਦਾ, ਤੁਸੀਂ ਨਾਲ ਹੀ ਚੈੱਕ ਕਰਦੇ ਹੋ
ਹਾਂ, ਚੈੱਕ ਕਰ, ਚੈੱਕ
ਚੰਗਾ,
ਤੇ ਕੀ ਗੱਲ
ਕਰ।
ਕੀ
ਹੋਈ ਇਹਨਾਂ ਨੂੰ।
ਹਾਂ, ਬਸ
ਗੱਲ ਹੋਈ ਆ?
ਫਿਰ ਇਹ ਬਲਜੀਤ ਕਹੂਗੀ ਭਾਜੀ ਇਹਨਾਂ ਦਾ
ਇੱਥੇ ਚੱਲ ਜੀ, ਠੀਕ ਆ। ਹਾਂ,
ਹਾਂ, ਉਹ ਨਹੀਂ ਚੰਗਾ ਲੱਗਣਾ।
ਅੱਗੇ ਬੀਪੀ ਵੱਧਦਾ ਸੀ ਤੇ ਜਦੋਂ ਅਸੀਂ ਅੰਦਰ ਆਏ ਇਹ ਡਿੱਗੇ ਪਏ ਸੀ।
ਹਾਂ, ਚਲ ਇੱਥੇ ਇੱਥੇ ਤੁਸੀਂ ਚੈੱਕ ਚੈੱਕ ਕਰੋ, ਤੁਸੀਂ ਚੈੱਕ ਕਰੋ ਇੱਧਰ।
ਇੱਥੇ ਉਧਰ ਕਿੱਧਰ ਆ?
ਇੱਥੇ ਖਲੋ ਕੇ ਚੈੱਕ ਕਰਦੇ ਹੋ।
ਇੱਧਰ
ਤੁਸੀਂ ਇੱਧਰ ਚੈੱਕ ਕਰੋ, ਬਸ ਹੈੱਡਫੋਨ ਲਾ ਕੇ ਚੈੱਕ ਕਰਦੇ ਰਹੋ ਕੀ ਗੱਲ ਹੋਈ ਇਹਨਾਂ ਨੂੰ।
ਓਕੇ ਓਕੇ ਓਕੇ।
ਜੀ ਪੁੱਛਣਾ ਬਸ ਹੈੱਡਫੋਨ ਲਾ ਕੇ ਚੈੱਕ ਕਰਦੇ ਨਾ, ਮਤਲਬ ਵਿੱਚ ਇਹ ਗੱਲਬਾਤ ਕਰਨੀ, ਵਿੱਚ ਇਹ ਪੁੱਛਣਾ ਤੁਸੀਂ ਕੀ ਗੱਲ ਹੋਈ ਇਹਨਾਂ ਨੂੰ।
ਵੀ ਕੀ ਗੱਲ ਹੋਈ ਆ, ਕੀ ਪ੍ਰੋਬਲਮ ਆ,
ਉਹ ਫਿਰ ਬਾਹਰੋਂ ਜ਼ਿਆਦਾ ਆਵਾਜ਼ ਆਉਣ
ਹਾਂ ਹਾਂ,
ਬੇਹੋਸ਼ ਕਿੱਦਾਂ ਹੋ ਗਏ?
ਲੱਗ ਪੈਣੀ। ਹਾਂ।
ਏਦਾਂ ਏਦਾਂ ਕਹਿ ਲਓ ਵੀ ਬੇਹੋਸ਼ ਕਿੱਦਾਂ ਹੋ ਗਏ।
ਚੱਲ ਚੱਲ ਚੱਲ।
ਆਪਣੇ ਕੋਲੋਂ ਗੱਲਾਂ ਕਰ ਲਓ ਜਿਹੜੀਆਂ ਡਾਕਟਰ ਦੀਆਂ ਗੱਲਾਂ ਹੁੰਦੀਆਂ ਨੇ।
1, 1, 2, 3, ਸਟਾਰਟ।
ਮਣੀ ਠੀਕ ਤੇ ਹੋ ਜਾਣਗੇ ਤੇਰਾ ਵੀਰ।
ਨਹੀਂ ਨਹੀਂ ਭਾਬੀ, ਕੋਈ ਗੱਲ ਨਹੀਂ, ਟੈਨਸ਼ਨ ਨਾ।
ਇਹ ਕਦੋਂ ਦੇ ਅਨਕੌਂਸ਼ੀਅਸ ਦਾ ਬੇਹੋਸ਼ ਕਦੋਂ ਦੇ ਆ?
ਇਹ
ਇਹ ਨਾ ਪਤਾ ਨਹੀਂ ਕੀ ਗੱਲ ਹੋਈ ਆ।
ਅੰਕਲ
ਅੰਕਲ ਨਹੀਂ, ਭਾਜੀ।
ਅੰਕਲ ਨੇ ਕਿਹਾ, ਅਨਕੌਂਸ਼ੀਅਸ ਕਿਹਾ ਈ ਓ।
ਅਨਕੌਂਸ਼ੀਅਸ।
ਅਨਕੌਂਸ਼ੀਅਸ ਕਿਆ?
ਚੰਗਾ ਮਰੀਜ਼ ਆ, ਚੰਗਾ ਮਰੀਜ਼ ਆ।
ਅੰਗਰੇਜ਼ੀ ਬੋਲੀ ਆ।
ਅਨਕੌਂਸ਼ੀਅਸ।
ਮਤਲਬ ਕਿ ਬੇਹੋਸ਼ ਆ ਯਾਰ।
ਨਹੀਂ ਨਹੀਂ, ਮੇਰੇ ਭਾਣੀ ਮੈਨੂੰ ਨਾ ਅੰਕਲ ਕਹੋਗੇ ਮੈਨੂੰ ਤਾਂ ਹਾਸਾ ਆਇਆ।
ਨਹੀਂ ਨਹੀਂ ਨਹੀਂ, ਸਿੱਧਾ ਸਿੱਧਾ ਬੇਹੋਸ਼ ਹੀ ਕਹੋ ਬਾਬਾ, ਉਹ ਸਾਡੀ ਸਮਝ।
ਤੇ ਤੂੰ ਰੋਣਾ ਕੰਮ ਬੰਦ ਕਰ, ਮੈਨੂੰ ਹਾਸਾ ਆਇਆ।
ਮੈਂ ਗਲਾ ਘੁੱਟ ਕੇ ਸੱਚੀ ਬੇਹੋਸ਼ ਕਰ ਦਿੰਦਾ ਤੈਨੂੰ।
ਤੁਸੀਂ ਸਿੱਧੇ ਸਿੱਧੇ ਇਦਾਂ ਕਰਕੇ ਮਾਰੋ।
ਮੈਂ ਉਧਰ ਆਉਣਾ।
ਚੱਲ ਇੱਦਾਂ ਇੱਦਾਂ ਹੀ ਸਹੀ, ਇੱਦਾਂ ਹੀ ਬੋਲ ਸਿੱਧੇ।
ਚਲੋ।
ਚਲੋ ਚੱਲ ਅਗਲੀ।
ਓਕੇ ਓਕੇ ਓਕੇ, ਇੱਕ ਮਿੰਟ।
ਤਾਂ ਅੰਕਲ ਕਿਹਾ।
ਯਾਰ, ਅੰਕਲ ਹੀ ਲੱਗਦਾ ਤੂੰ ਮੇਰਾ।
ਆਹੋ।
ਹਾਂ।
ਹਾਂ, ਹੋ ਗਏ।
ਹੋਰ ਨਹੀਂ ਕਹੋ।
ਮੈਂ ਨਿੱਕਾ ਜਿਹਾ ਸੀ ਜਦੋਂ ਮੈਂ ਕੋਠੇ ਤੇ ਆਇਆ ਵੇਂਦਾ ਨਾ ਪਿਆ ਉਹ ਕੰਮ ਕਰਨ ਦੇ ਅੰਕਲ।
ਆਹੋ।
ਉਹ 4 ਸਾਲ ਦਾ 5 ਦਾ ਫਰਕ ਆ।
ਛੇਤੀ ਕਰੋ, ਫਿਟੇ ਮੂੰਹ ਤੁਹਾਡਾ, 2:30 ਵਜੇ ਚੱਲੇ ਜੋ।
ਪੰਜ ਦਾ।
3-4 ਸਾਲ ਦਾ ਫਰਕ ਪਤਾ ਨਹੀਂ।
ਆਹੋ।
ਛੇਤੀ ਕਰੋ ਬਲਜੀਤ, ਮੈਂ ਉੱਧਰ ਹੀ ਜਾਣਾ ਵਾ।
ਉਹ ਸਪੀਕਰ ਨਾਲ ਵਜਾਉਣ
ਚੰਗਾ।
ਕੰਮ ਨਿਬੇੜੋ।
ਚਲਾਉਣ ਲੈਣਾ, ਕੋਈ ਗੱਲ ਨੀ, ਰੁਕ ਜਾ।
ਠੀਕ ਹੈ ਜੀ।
ਹੁਣ ਇਹ ਵੀਡੀਓ 'ਚ ਮੈਂ ਦੱਸ
ਹੱਸੀ ਕਿ ਜਾਣਾ ਤੂੰ?
ਅਸੀਂ ਨਹੀਂ ਹੱਸਦੇ
ਦਿੰਨੀ ਆ
ਹਾਂ,
ਭਾਜੀ, ਹੱਸਦੇ ਆ,
ਤੇ ਰਿਆਸੀ ਦਾ ਜਨਮ ਹੀ ਉਹ ਆ ਬੰਦੇ ਦਾ।
ਛੇਤੀ ਕਰੋ।
ਅਸੀਂ ਨਹੀਂ ਹੱਸਦੇ।
ਨਹੀਂ, ਮੈਂ ਨਹੀਂ ਹੱਸਦਾ।
ਚਲੋ ਫਿਰ ਕਰੋ।
ਚਲੋ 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 ਚਲੋ,
ਤੇ
ਤੁਸੀਂ ਚੈੱਕਅਪ ਕਰੋ ਸਿੱਧੇ ਬਸ।
ਸਿੱਧਾ ਸਿੱਧਾ ਲਾਓ ਤੁਸੀਂ।
ਯਾਰ, ਭਾਜੀ ਦੀਆਂ ਕੱਲੀਆਂ ਲੱਤਾਂ ਹੀ ਆਉਣੀਆਂ ਸੀ।
ਕੋਈ ਗੱਲ ਨਹੀਂ ਹੈ, ਤੂੰ ਆਉਂਦੇ
ਕੋਈ ਨਹੀਂ,
ਇੱਥੇ ਹੀ ਜਾਇਓ ਨਾ, ਇੱਥੇ ਆ ਜਾਓ।
ਸਾਡਾ ਤੂੰ ਹਿਸਾਬ ਨਾਲ ਬਣਾ, ਕੋਈ
ਕੋਈ ਨਹੀਂ, ਕੋਈ ਥੋੜਾ ਟੇਢਾ।
ਉਹ ਉੱਤੇ ਚੜ ਜਾਓ, ਨਹੀਂ ਤਾਂ ਸਟੂਲ ਤੇ।
ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ,
1 2 3 ਸਟਾਰਟ।
ਕੋਈ ਨਹੀਂ ਭਾਬੀ, ਤੁਸੀਂ ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ ਹੈ, ਤੁਸੀਂ ਫਿਕਰ ਨਾ ਕਰੋ।
ਮੈਨੂੰ ਬਹੁਤ ਟੈਨਸ਼ਨ ਹੋਣ ਡਈ ਆ, ਠੀਕ ਵੀ ਹੋ ਜਾਣਗੇ ਨਾ?
ਇਹ ਦੱਸੋ ਕਦੋਂ ਕਦੋਂ ਬੇਹੋਸ਼ ਪਏ ਆ?
ਇਹ ਮੈਨੂੰ ਤੇ ਪਤਾ ਨਹੀਂ, ਮੈਨੂੰ ਗੁਰਮੀਤ ਨੇ ਆਵਾਜ਼ ਮਾਰੀ ਮਣੀ ਤੇ ਮੈਂ ਬਾਅਦ ਚ ਤੈਨੂੰ ਆਵਾਜ਼ ਮਾਰਤੀ ਆ। ਕੀ ਪਤਾ ਕਦੋਂ ਕਿਤੇ ਆ।
ਕਿਤੇ ਹੋਇਆ ਕੀ?
ਪਤਾ ਨਹੀਂ ਕੀ ਗੱਲ ਭਾਈ ਦਾ ਨਾ ਬੀਪੀ ਯੂਪੀ ਵੱਧਦਾ ਵਾ ਜ਼ਿਆਦਾ, ਤੇ ਮੈਨੂੰ ਲੱਗਦਾ ਬੀਪੀ ਯੂਪੀ ਜ਼ਿਆਦਾ ਵਧਣ ਨਾਲ ਡਿੱਗ ਪਏ ਆ।
ਠੀਕ ਹੈ।
ਆ ਪਿੱਛੇ ਵੇਖੋ, ਇੱਥੇ ਧੌਣ ਦੇ ਬੈਕ ਸਾਈਡ ਤੇ ਵੀ ਸੱਟ ਲੱਗੀ ਇਹਨਾਂ ਦੇ ਬਗਲ, ਚੈੱਕ ਕਰਿਓ ਭਲਾ।
ਅੱਛਾ ਕਰ।
ਬਹੁਤ ਵੱਡਾ ਰੋੜ ਪਿਆ ਵਾ।
ਹਾਂਜੀ, ਸੱਟ ਤੇ ਲੱਗੀ ਹੋਈ ਆ, ਠੀਕ ਹੈ।
ਡਾਕਟਰ ਸਾਹਿਬ, ਜੇ ਜ਼ਿਆਦਾ ਕੋਈ ਗੱਲਬਾਤ ਹੈਗੀ ਆ ਤੇ ਤੁਸੀਂ ਏਦਾਂ ਕਰੋ, ਨਹੀਂ ਤੇ MRI ਵਗੈਰਾ ਕਰ ਲਓ ਇਹਨਾਂ ਦੀ, ਨਹੀਂ ਤੇ।
ਕੋਈ ਨਹੀਂ, ਕੋਈ ਨਹੀਂ, ਮੈਂ ਸੀਟੀ ਸਕੈਨ ਕਰਾ ਦਾਂਗਾ ਸਰ ਦੀ, ਪਰ ਉਹਨਾਂ ਤੱਕ ਮੈਂ ਟ੍ਰੀਟਮੈਂਟ ਫਸਟ ਏਡ ਦਿੰਦਾ, ਠੀਕ ਹੈ ਜੀ।
ਠੀਕ ਹੈ, ਤੁਸੀਂ ਲਾਓ ਬੋਤਲਾਂ ਬੋਤਲਾਂ ਵਗੈਰਾ ਲਾਓ, ਫਿਰ ਅਸੀਂ ਬਾਹਰ ਵੇਟ ਕਰਦੇ ਹਾਂ ਤੁਸੀਂ।
ਹਾਂਜੀ, ਕੋਈ ਨਹੀਂ, ਠੀਕ ਹੈ, ਮੈਂ ਇਹਨਾਂ ਦਾ ਇੰਜੈਕਸ਼ਨ ਵਗੈਰਾ ਲਾਉਣਾ, ਠੀਕ।
ਠੀਕ ਹੈ,
ਤੁਸੀਂ ਬੈਠੋ ਬਾਹਰ ਜਾਣੇ, ਕੋਈ ਨਹੀਂ, ਰੋਣ ਦੀ ਜ਼ਰੂਰਤ ਨਹੀਂ ਹੈ, ਬਾਹਰ ਬੈਠੋ ਤੁਸੀਂ, ਠੀਕ ਹੈ।
ਆ ਜਾ ਭਾਬੀ।
ਮਰੀਜ਼ ਦੇ ਮੂੰਹ ਤੇ ਚੁੱਕਾ,
ਕਿੱਥੇ ਮਰਜ਼ੀ
ਹੈਂ, ਹੁਣ ਨਾ ਤੁਸੀਂ
ਮਰੀਜ਼ ਦੇ ਮੂੰਹ ਤੇ ਚੁੱਕਾ। ਨਹੀਂ, ਉਹ ਭਾਜੀ ਨੂੰ
ਇੱਥੇ ਦੋਵਾਂ ਦਾ ਚੁੱਕੋ।
ਨਹੀਂ, ਤੁਸੀਂ ਬਾਹਰ ਨਿਕਲ ਜਾਓ ਐ ਬੰਨੇ, ਤੁਸੀਂ ਬਾਹਰ ਹੋ ਜਾਓ ਸੀਨ ਚੋਂ।
ਆਹੋ।
ਮੈਂ ਇੱਥੇ ਇੱਥੇ ਤੋਂ ਖਲੋ ਕੇ, ਮਤਲਬ ਜਿੱਦਾਂ ਮਤਲਬ ਇੱਥੇ ਖਲੋਤੇ ਦਾ ਮੇਰਾ ਸੀਨ ਹੈ, ਇੱਥੇ ਖਲੋਤੇ ਦਾ 10 ਕੁ ਸੈਕਿੰਡ ਮੈਂ ਉਹ ਗੱਲਬਾਤ ਕਰਨੀ ਆ ਨਾ ਵੀ ਬੰਦਾ ਪਤਾ ਲੱਗ ਜੇ ਕਿਤੇ।
ਹਾਂ, ਲਾ ਦੋ।
ਹਾਂ, ਇੱਥੇ ਖਲੋਤੇ 10 ਕੁ ਸੈਕਿੰਡ ਦਾ ਸੀਨ ਹੈ ਇਦਾਂ ਹੀ ਮੇਰਾ।
ਕੱਲਾ ਫੇਸ।
ਹਾਂ, ਫੇਸ ਫੇਸ ਹੀ ਗੱਲ ਆ ਬਸ।
1 2 3 ਸਟਾਰਟ। ਚਲੋ, 15 ਸੈਕਿੰਡ ਦਾ ਹੋ।
ਬਸ ਬਸ, ਠੀਕ ਹੈ। ਮੈਂ ਇੱਥੇ ਗੱਲ ਕਰਨੀ ਹੁਣ, ਇੱਥੇ ਮੇਰਾ ਤੇ ਲੀਗਲ ਸਿੰਘ ਬਾਹਰ ਬਾਹਰ
ਚਾਲੂ ਕਰ ਦਿੰਦੇ, ਇੱਕ ਉਹਦਾ ਹੈ ਵਾ, ਇੱਕ ਖਾਲੀ ਜਿਹਾ ਪਿਆ ਮਾੜਾ ਜਿਹਾ ਸੀਨ, ਤੁਸੀਂ ਵੇਖ ਲਓ, ਕਰ ਲਓ।
ਹਾਂਜੀ ਸਰ, ਕੀ ਹੋਇਆ?
ਆਹ ਸੀਨ ਇੱਥੇ ਕਰ ਲਈ ਆਪਣਾ।
ਕੋਈ ਨਹੀਂ ਹੋਇਆ।
ਭਾਈ, ਤੁਸੀਂ ਲੈਬੋਰਟਰੀ 'ਚ ਲਟਾਉਣਾ ਸੀ।
ਨਹੀਂ ਲੰਗਰ ਛਕਣਾ।
ਪੂਰੀ ਹੋਈ ਡਾਕਟਰ ਸਾਹਿਬ, ਕੀ ਹੋਇਆ?
ਖਾ ਕੇ ਆਏ ਸਕੂਲ ਤੋਂ?
ਕਿੰਨੀ ਕੁ ਸੱਟ ਵਾ ਇਹਨਾਂ ਨੂੰ? ਪਤਾ ਲੱਗਾ ਜੇ ਕੁਝ ਜ਼ਿਆਦਾ ਸੱਟ ਨਹੀਂ ਸਿਰ ਨੂੰ?
ਲੰਗਰ ਖਾ ਕੇ ਜਾਂਦੇ ਆ।
ਉਹਨਾਂ ਦੇ ਸਿਰ ਦੇ ਵਿੱਚ ਬਲੱਡ ਨਹੀਂ ਨਿਕਲਦਾ, ਪਰੇਸ਼ਾਨ ਹੋ ਗਿਆ ਸਿਰ ਦੇ ਪਿੱਛੇ ਤੇ ਡਾਕਟਰ ਅੱਗੋਂ
ਕਿਉਂ?
ਸਾਡੀ ਕੱਟ
ਕਹਿਣ ਕਿ ਨਹੀਂ, ਮੈਂ ਚੈੱਕ ਕਰ ਲਿਆ ਵੀ ਜਿਹੜੀ ਸੱਟ ਵਾ ਨਾ, ਉਹ ਲੱਗੀ ਕਾਫੀ ਆ, ਬਲੱਡ ਬਾਹਰ ਨਹੀਂ ਆਇਆ ਵੀ
ਮੇਰੀ ਆਹ ਟੀਮ ਬਣਨੀ ਬਾਅਦ ਚ ਬਣੀ ਉਹ। ਮੇਰਾ ਮੋਨਟਾਈਜ਼ ਕਰਾ ਦੋ, ਮੈਂ ਆਪਣੀ ਟੀਮ ਬਣਾਵਾਂਗੇ।
ਠੀਕ।
ਬਲੱਡ ਅੰਦਰ ਹੀ।
ਟੀਮ ਸੋਹਣੀ ਆ ਕਿ ਤੇਰੀ?
ਬਲਜੀਤ ਨੇ ਕਿਹਾ ਨਾ।
ਹਾਂਜੀ,
ਬਹੁਤ ਸੋਹਣੀ ਟੀਮ।
ਇੱਕ ਨਾ ਹੁਣ ਸੀਨ ਆਪਾਂ, ਮੇਰਾ ਨਾ ਪਹਿਲਾਂ ਮੇਰਾ ਤੇ ਦੀ ਦਾ ਸੀਨ ਕਰ ਇੱਥੇ, ਤੇ ਤੁਸੀਂ ਨਾ ਐਸ ਬੂਹੇ ਥਾਣੀ ਬਾਹਰ ਨਿਕਲ ਆਇਓ ਮੁੜ ਕੇ ਫਿਰ ਆਪਾਂ ਇੱਥੇ
ਹਾਂ,
ਪਾਪਾ ਹੀ ਚੱਲੇ ਜੇ।
ਖਲੋ ਕੇ
ਤੁਸੀਂ ਉਧਰ ਲਟਾ ਦਿਓ, ਮੈਂ
ਮੇਰਾ ਬੈਗ ਲੈ ਲਓ।
ਠੀਕ ਹੈ ਪਾਪਾ, ਪਾਪਾ ਚੱਲੇ।
ਲੈ ਉਧਰ ਆ ਦੋ
ਆ ਦੂਜੇ ਵੀਰ ਦਾ ਵੀ ਇੱਥੇ ਨਹੀਂ ਚਲ ਗਿਆ ਹੈ।
ਮਾਤਾ ਉਹ ਬਣੇ ਹੋ
ਤੇ ਆਜੋ ਨੂੰ ਨਾਲ ਲੈ ਕੇ, ਠੀਕ ਹੈ?
ਡਾਇਰੈਕਟ ਬੈਠੇ ਦਾ ਸੀਨ ਚੁੱਕ ਲਾਈਟ ਪਾਪਾ ਚੱਲ ਚੁੱਕ। ਤੁਸੀਂ ਮੈਨੂੰ ਜਿੱਦਾਂ ਤੁਸੀਂ ਮੈਨੂੰ ਪੁੱਛਦੇ ਨਾ ਵੀ ਮਨੀ ਵੀਰ ਤੇਰਾ ਠੀਕ ਹੋ ਜਾਊਗਾ ਨਾ, ਮੈਂ ਤਾਂ ਮੁੜ ਕੇ ਵੇਖਾਂ ਕੋਈ ਗੱਲ ਏਦਾਂ ਗੱਲ ਕਰ, ਮੈਂ ਆਪਣੇ ਹਿਸਾਬ ਨਾਲ ਕੋਈ ਗੱਲ ਨੀ।
ਓਏ ਸੱਚੀ ਸੌਂ ਗਏ
ਤੁਸੀਂ ਇੱਧਰੋਂ ਆਓ।
ਮੈਂ
ਹਾਂਜੀ, ਸੀਨ ਚ ਆ
ਤੁਸੀਂ ਰੁਕ ਜਾਓ, ਪਹਿਲਾਂ ਮੈਂ ਪਹਿਲਾਂ ਦੀ ਦਾ ਤੇ ਮੇਰਾ ਸੀਨ ਮੇਰਾ ਚੱਕ ਲਾ, ਬਾਅਦ ਚ ਮੁੜ ਕੇ ਸੀਨ ਚੁੱਕ ਲੈਣਾ ਬਾਅਦ ਚ।
ਗੱਲ ਸਮਝਾ ਦਿਓ ਪਹਿਲਾਂ। ਹਾਂ, ਬਾਅਦ ਚ ਇਹਨਾਂ ਦਾ ਵੱਖਰਾ ਚੁੱਕ ਲਾਂਗੇ। ਤੁਹਾਡਾ ਹੀ ਆ ਨਾ ਇਕੱਲੇ ਦਾ ਹੁਣ ਗੱਲ ਕਰਨਾ।
ਹਾਂ ਹਾਂ, ਮੇਰਾ ਕੱਲਾ ਮਤਲਬ ਤੁਸੀਂ ਮੈਨੂੰ ਇੰਨਾ ਹੀ ਕਹਿਣਾ ਵਾ, ਤੁਸੀਂ ਕਹਿਣਾ ਮਨੀ ਵੀ ਤੇਰਾ ਠੀਕ ਹੋ ਜਾਊਗਾ, ਮੈਂ ਕੋਈ ਨਹੀਂ ਭਾਬੀ, ਤੁਸੀਂ ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਡਾਕਟਰ ਕਰਨ ਡਿਆ ਟ੍ਰੀਟਮੈਂਟ, ਦੱਸਤਾ ਡਾਕਟਰ ਨੂੰ ਸਾਰੀ ਗੱਲ।
ਮੈਂ ਇਹਦੀ ਰਿਪੋਰਟ ਲੈ ਉਧਰ ਚੱਲਾਂ, ਉੱਥੇ 2 ਮਿੰਟ ਬੈਠ, ਮੈਂ ਇਹਦਾ ਸੀਨ ਕਰਾਵਾਂ।
ਇਹ ਤੇ ਫਿਰ ਵੱਡੇ ਆ, ਕੋਈ ਗੱਲ ਨਹੀਂ, ਛੋਟਾ ਮੋਟਾ ਨਿਆਣਾ ਚਾਹੀਦਾ ਰੋੜਾ ਪੈ ਜਾਂਦਾ, ਉਹ ਕਿਹੜਾ
2 ਮਿੰਟ ਬੈਠ, ਰਿਪੋਰਟ
ਵੀ ਡੇਗ
ਜ਼ਿਆਦਾ
ਤੋਂ ਲੈ।
ਡੁੱਗ ਪੈਂਦੇ ਤੇ ਕਈ ਕੋ ਹੋ ਜਾਂਦਾ ਵਾ।
ਆਹੋ ਕਈ ਕੋ ਹੋ ਜਾਂਦਾ ਵਾ, ਤੇ ਕੋਈ ਗੱਲ ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ
ਓਕੇ ਹਲੋ।
1 2 3 ਸਟਾਰਟ।
ਮੇਰਾ ਮਨ ਇੰਨਾ ਡਰਨ ਡਿਆ ਨਾ, ਪਤਾ ਨਹੀਂ ਕੀ ਬਣ ਜਾਣਾ ਵਾ।
ਭਾਬੀ।
ਮਣੀ, ਤੇਰਾ ਵੀ ਠੀਕ ਹੋ ਤੇ ਹੋ ਜਾਊਗਾ ਨਾ?
ਤੁਸੀਂ ਭਾਬੀ ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ, ਤੁਸੀਂ ਨਾ ਰੋ ਨਾ, ਕੋਈ ਗੱਲ ਨਹੀਂ, ਵੀਰ ਨੇ ਠੀਕ ਹੋ ਜਾਣਾ ਵਾ, ਡਾਕਟਰ ਕਰਨਾ ਟ੍ਰੀਟਮੈਂਟ, ਤੁਸੀਂ ਟੈਨਸ਼ਨ ਨਾ ਲਓ ਕਿਸੇ ਗੱਲ ਦੀ ਵੀ, ਕੋਈ ਗੱਲ ਨਹੀਂ। ਇਹ ਕਿਹੜੇ ਵਿਚਾਰੇ ਨਿਆਣੇ ਆ, ਜਿਹਦੇ ਸਿਰ 'ਚ ਸੱਟ ਲੱਗ ਜਾਂਦੀ ਹੈ ਤੇ ਕੋਈ ਗੱਲ ਨਹੀਂ ਆ।
ਮਣੀ, ਮੈਨੂੰ ਤੇ
ਕਿਹੜੇ ਮੁੱਕ ਹਾਂ ਬੇਟਾ
ਇਹ ਕਿਹੜਾ ਚਾਹੇ ਨਿਆਣੇ ਆਓ ਮਣੀ।
ਉਹ ਨਿਆਣੇ ਮੈਂ ਕਹਿੰਦਾ ਸਿਰ 'ਚ ਤਾਲੂ ਤੂਲੂ ਸੱਟ ਲੱਗ ਜੇ ਤੇ ਮਤਲਬ ਇਦਾਂ ਉਹ
ਮੈਂ ਕਿਹੜੇ ਨੇ।
ਨਹੀਂ,
ਯਾਰ ਡਾਇਲੋਗ ਨੇ ਗਲਤ ਬੋਲਿਆ ਉਹਨੇ, ਤੂੰ ਆਪਣੇ ਹਿਸਾਬ ਨਾਲ ਬੋਲਦਾ ਮੈਂ।
ਤੁਸੀਂ ਆਪਣੇ ਹਿਸਾਬ ਨਾਲ ਬੋਲੋ, ਨਾਲੇ ਕਿ ਕੋਈ ਗੱਲ ਨਹੀਂ, ਜ਼ਿਆਦਾ ਨਾ ਕਰੋ, ਕੋਈ ਗੱਲ ਨੀ, ਬਹੁਤ ਕਿਹਾ ਵਾ।
ਤੁਸੀਂ ਆਪ ਬੋਲੋ ਨਾ। ਹਾਂ, ਤੁਸੀਂ ਆਪ ਏਦਾਂ ਕਹੋ ਨਾ ਵੀ ਬੱਚਿਆਂ ਦੇ ਸੱਟ ਲੱਗ ਜਾਂਦੀ ਸਿਰ 'ਚ, ਵੇਲਾ ਭਾਬੀ ਚੰਗੇ ਭਲੇ ਹੁੰਦੇ ਆ, ਕੋਈ ਗੱਲ ਨੀ, ਫਿਰ ਕੀ ਹੋਇਆ।
ਹਾਂ, ਬੜੇ ਨਾ ਬੋਲੋ, ਠਹਿਰਾ ਕੇ ਗੱਲ ਕਰੋ। ਇੱਥੇ ਠਹਿਰਾ ਕੇ ਗੱਲ ਕਰਨ ਵਾਲੀ ਆ ਹੈ,
ਵੀਰ ਦੇ ਕਿਹੜਾ ਜ਼ਿਆਦਾ ਸੱਟ ਲੱਗ ਗਈ, ਕੋਈ ਗੱਲ ਨਹੀਂ, ਤੁਸੀਂ ਫਿਕਰ ਨਾ ਕਰੋ। ਹਾਂ ਮੈਂ
ਹਾਂ, ਪਲੀਜ਼ ਨੋ।
ਠਹਿਰਾ ਕੇ ਗੱਲ ਕਰਨ ਵਾਲੀ ਆ ਇੱਥੇ।
ਨਾ
1 2 3 ਸਟਾਰਟ।
ਪਤਾ ਨਹੀਂ ਕੀ ਹੋ ਗਿਆ। ਮਣੀ, ਤੇਰਾ ਵੀ ਠੀਕ ਤੇ ਹੋ ਜਾਊਗਾ ਨਾ? ਮੈਨੂੰ ਬੜਾ ਡਰ ਆਉਣ ਡਿਆ ਈ।
ਭਾਬੀ, ਤੁਸੀਂ ਫਿਕਰ ਨਾ ਕਰੋ, ਕੋਈ ਗੱਲ ਨਹੀਂ ਆ, ਔਰ ਡਾਕਟਰ ਸਾਹਿਬ ਕਰਨ ਦੇ ਨਾ ਟ੍ਰੀਟਮੈਂਟ, ਤੁਸੀਂ ਫਿਕਰ ਨਾ ਕਰੋ। ਵੀਰ ਦੇ ਕਿਹੜਾ ਇੰਨੀ ਸੱਟ ਲੱਗੀ ਆ, ਸਿਰ 'ਚ ਬੰਦਾ ਵੈਸੇ ਹੀ ਡਿੱਗ ਪੈਂਦਾ, ਰੋੜਾ ਪੈ ਜਾਂਦਾ ਵਾ, ਤੁਸੀਂ ਫਿਕਰ ਨਾ ਕਰੋ, ਕੋਈ ਗੱਲ ਨਹੀਂ ਆ, MRI 'ਚ ਉਹਨਾਂ ਸਾਰਾ ਪਤਾ ਲਾ ਲੈਣਾ ਵਾ।
ਉਹ ਤੇ ਪਤਾ ਲਾ ਹੀ ਲੈਣਾ ਵਾ, ਪਰ ਮੈਨੂੰ ਟੈਨਸ਼ਨ ਵਾ MRI ਤੋਂ ਬਾਅਦ ਕੀ ਪਤਾ ਕੀ ਆ ਜਾਣਾ ਵਾ। ਨਾਲੇ ਹਜੇ ਤੱਕ ਹੋਸ਼ ਨਹੀਂ ਕੀਤੀ ਤੇਰੇ ਵੀਰ ਨੇ। ਜੇ ਮਾੜਾ ਮੋਟਾ ਹੁੰਦਾ ਨਾ, ਹੁਣ ਉਹਨਾਂ ਨੇ ਹੋਸ਼ ਵੀ ਕਰ ਲੈਣੀ ਸੀ।
ਭਾਬੀ ਪਤਾ ਕੀ ਗੱਲ ਆ, ਉਹ ਪਛਾਣ ਨੂੰ ਡਿੱਗੀ ਆ ਨਾ ਜ਼ੋਰ ਦੀ, ਤੇ ਮੈਨੂੰ ਲੱਗਦਾ ਕੰਧ ਨਾਲ ਸਿਰ ਵੱਜ ਗਿਆ ਉਹਨਾਂ ਦਾ। ਆ ਪਿਛਲੇ ਬੰਨੇ ਜਿਹੜਾ ਨਾ ਇੱਥੋਂ ਆਹ ਜਿਹੜੀ ਚੀਜ਼ ਤੇ ਇੱਥੇ ਜ਼ਿਆਦਾ ਸੱਟ ਲੱਗ ਗਈ ਆ ਉਹਨਾਂ ਦੇ। ਜਦੋਂ ਬ੍ਰੇਨ ਦੀ ਬੈਕ ਸਾਈਡ ਤੇ ਸੱਟ ਲੱਗਦੀ ਨਾ, ਬੰਦਾ ਬੇਹੋਸ਼ ਹੋ ਜਾਂਦਾ ਵਾ ਜ਼ਿਆਦਾਤਰ ਵਾਸਤੇ।
ਮਣੀ, ਮੈਂ ਮੰਨਦੀ ਆ, ਪਰ ਮੈਨੂੰ ਇਹ ਹੈਰਾਨਗੀ ਆਉਣ ਡਈ ਆ, ਡਿੱਗ ਕਿਸ ਤਰ੍ਹਾਂ ਪਏ ਆ? ਜਿੰਨਾ ਮਰਜ਼ੀ ਇਹਨਾਂ ਦਾ ਬਲੱਡ ਪ੍ਰੈਸ਼ਰ ਵੱਧ ਜੇ, ਕਦੇ ਡਿੱਗੇ ਨਹੀਂ ਆ, ਆਪਣਾ ਆਪ ਸੰਭਾਲ ਲੈਂਦੇ ਆ। ਆ ਪਹਿਲਾ ਚਾਂਸ ਹੋਇਆ ਵਾ ਡਿੱਗ ਗਏ ਆ। ਮੈਂ ਵੀ ਉਧਰ ਗਈ ਹਾਂ ਪੈਲੀਆਂ ਜੀਆਂ ਵੱਲ ਤੇ ਮੈਨੂੰ ਵੀ ਪਤਾ ਨਹੀਂ ਲੱਗਾ ਆ, ਗੁਰਮੀਤ ਨੇ ਆਵਾਜ਼ਾਂ ਮਾਰੀਆਂ ਤੇ ਫੇਰ ਮੈਨੂੰ ਪਤਾ ਲੱਗਾ ਵਾ।
ਮੈਂ ਤਾਂ ਭਾਬੀ ਅੰਦਰੋਂ ਨਿਕਲਿਆ ਮੈਂ ਬਾਹਰ, ਤੇ ਵੀਰ ਨਾਲ ਤੇ ਮੇਰੀ ਗੱਲ ਹੀ ਨਹੀਂ ਹੋਈ। ਇਹ ਤੇ
ਮੈਨੂੰ ਤੇ ਤੇਰੀ ਵੀ ਹੈਰਾਨਗੀ, ਤੂੰ ਤੇ ਅੰਦਰ ਕੀ ਪਤਾ ਤੈਨੂੰ ਸੁਣਿਆ ਹੀ ਨਹੀਂ, ਇੰਨਾ ਤੂੰ ਬੋਲਾ ਹੋ ਗਿਆ।
ਭਾਬੀ
ਫੇਰ ਕੇ ਤੇਰਾ ਵੀਰ ਆ।
ਭਾਬੀ, ਮੈਂ ਵੀ ਕੀ ਦੱਸਾਂ, ਮੈਨੂੰ ਤਾਂ ਫੋਨ ਆ ਗਿਆ ਸੀ ਦੁਕਾਨ ਤੋਂ। ਉਹ ਕਹਿੰਦੇ ਸੀ ਵੀ ਸਿਲੰਡਰ ਮੁੱਕ ਗਿਆ ਦੁਕਾਨ ਤੇ। ਉਹ ਚੱਕਰ ਦੇ ਵਿੱਚ ਘਰੇ ਮੈਨੂੰ ਫੋਨ ਲਾ ਲਿਆ ਤੇ ਮੈਂ ਅੰਦਰ ਹੈੱਡਫੋਨ ਲੱਗੇ ਸੀ ਮੇਰੇ ਕੰਨਾਂ ਦੇ ਵਿੱਚ, ਮੈਨੂੰ ਤਾਂ ਸੁਣਿਆ ਹੀ ਕੱਖ ਨਹੀਂ ਅੰਦਰ।
ਅੱਗ ਲਾਓ ਇਹੋ ਜਿਹੇ ਹੈੱਡਫੋਨਾਂ ਨੂੰ। ਜੇ ਤੈਨੂੰ ਘਰ ਦੇ ਜੀਆਂ ਦੀ ਟੈਨਸ਼ਨ ਹੀ ਨਹੀਂ, ਪਤਾ ਹੀ ਨਹੀਂ ਬਾਹਰ ਕੀ ਬਣ ਡਿਆ ਵਾ, ਕੀ ਕਰਨਾ ਇਹੋ ਜਿਹੇ ਹੈੱਡਫੋਨ? ਬੰਦਾ ਉਤਨਾ ਹੀ ਗੱਲ ਕਰ ਲੈਂਦਾ, ਅਗਲੇ ਦੀ ਬਾਤ ਤੇ ਸੁਣ ਜਾਂਦੀ ਹੈ ਨਾ।
ਮੈਨੂੰ ਤੇ ਆਪ ਵੀ ਬੜੀ ਟੈਨਸ਼ਨ ਹੁੰਦੀ ਆ। ਮੈਂ ਸੋਚਣ ਡਿਆ, ਮੈਂ ਪਹਿਲਾਂ ਹੀ ਮੈਨੂੰ ਪਤਾ ਲੱਗ ਜਾਂਦਾ, ਮੈਂ ਭੱਜ ਕਰਕੇ ਵੀਰ ਨੂੰ ਚੁੱਕ ਲੈਂਦਾ। ਮੈਨੂੰ ਤੇ ਇਸ ਗੱਲ ਦਾ ਪਤਾ ਹੀ ਨਹੀਂ ਲੱਗਾ। ਮੈਨੂੰ ਪਤਾ ਨਹੀਂ ਆਵਾਜ਼ ਮਾਰੀ ਆ, ਮੈਨੂੰ ਗੱਲ ਕਰਨ ਨੂੰ ਆਂਦੇ ਸੀ ਵੀ ਤੇਰੇ ਨਾਲ ਗੱਲ ਕਰਨੀ, ਬਾਹਰ ਨਿਕਲ ਤੇ ਆਵਾਜ਼ ਮਾਰੀ ਆ, ਮੁੜ ਕੇ ਪਤਾ ਹੀ ਨੀ ਲੱਗਾ ਮੈਨੂੰ ਕਿੱਥੇ ਚਲੇ ਗਿਆ। ਬਸ ਨਹੀਂ, ਆਹ ਗੱਲ ਕਰਨੀ ਨਾ ਉਹਨੇ ਮੁੜ ਕੇ ਉਹਨਾਂ ਪਹਿਲਾਂ ਗੱਲ ਕਰਨ ਨੂੰ ਕਿਹਾ ਸੀ ਵੀ ਆਵਾਜ਼ ਮਾਰੀ, ਮੈਂ ਅੰਦਰੋਂ ਨਿਕਲਿਆ ਤੇ ਮੈਨੂੰ ਬਾਹਰ ਨਹੀਂ ਦਿਖਿਆ।
ਆ ਜੀ ਮਰੀਜ਼
ਮਰੀਜ਼ ਭਾਈ ਫੋਨ ਵੇਖਣ ਦੀ।
ਸੀਰੀਅਸ ਸੀਰੀਅਸ ਹੋਏ, ਸਿਰ 'ਚ ਸੱਟ ਲੱਗੀ ਸੀ।
ਕਿੰਨੇ ਮਿੰਟ ਦਾ ਹੋ ਗਿਆ? ਹੁਣ ਡਾਕਟਰ ਸਾਹਿਬ ਤੁਸੀਂ ਅੰਦਰੋਂ ਨਿਕਲਣਾ ਵਾ, ਤੁਹਾਡਾ ਡਾਇਲੋਗ ਵਾ। ਆਹ ਵੇਖੋ,
ਕਹਿਣ ਕਿ ਡਾਕਟਰ ਜੀ, ਤੇ ਇਹ ਤੁਸੀਂ ਮੈਨੂੰ ਦੱਸੋ ਵੀ ਕਿ ਫਰਕ ਪੈ ਜਾਊਗਾ, ਠੀਕ ਤੇ ਹੋ ਜਾਣਗੇ ਨਾ, ਹੋਸ਼ ਕਰਨ ਤੇ ਪਏ ਅਜੇ ਕਿ ਨਹੀਂ, ਕੋਈ ਇਹਨਾਂ ਨੂੰ ਲਾਓ ਇੰਜੈਕਸ਼ਨ, ਹੋਸ਼ ਹੋਸ਼ ਆਵੇ।
ਤੁਸੀਂ ਭੱਜ ਕੇ ਆਉਣਾ।
ਤੇ ਡਾਕਟਰ ਕਹਿਣਗੇ ਕੋਈ ਗੱਲ ਨਹੀਂ, ਆਪਾਂ ਆਪਣਾ ਇਲਾਜ ਚਾਲੂ ਕਰਨ ਲੱਗੇ ਹਾਂ, ਬਾਕੀ ਤੇ ਉਹ ਪਰਮਾਤਮਾ ਦੇ ਹੱਥ ਵੱਸ ਹੀ ਜੇ, ਜੋ ਵੀ ਹੋਊਗਾ।
ਵੇਖੀ ਆਵਾਜ਼ ਆਈ ਕਿ ਨਹੀਂ ਆਈ?
ਕਿਤੇ ਡਾਕਟਰ ਚੱਲ ਜਾਣੇ ਆ, ਠੀਕ ਜੇ। ਤੇ ਇੱਧਰੋਂ ਮਣੀ ਵੀਰ ਜਿਹੜੇ ਆ ਵੀ ਉਹ ਬੈਠੇ ਸੋਚਣ ਕਿ ਹੁਣ ਡਾਕਟਰ ਨੇ ਆਪਣਾ ਇਲਾਜ ਚਾਲੂ ਕਰ ਦੇਣਾ ਵਾ ਵੀ, ਤੇ ਜੇ ਕਿਤੇ ਵੀਰ ਨੂੰ ਹੋਸ਼ ਆ ਗਈ ਨਾ ਤੇ ਵੀਰ ਨੇ ਤੇ ਮੈਨੂੰ ਵੀ ਨਹੀਂ ਛੱਡਣਾ, ਤੇ ਘਰ ਜਦੋਂ ਸਾਰਿਆਂ ਨੂੰ ਪਤਾ ਲੱਗ ਗਿਆ ਤੇ ਫਿਰ ਘਰਦਿਆਂ ਨੇ ਵੀ ਮੈਨੂੰ
ਠੀਕ ਤੇ ਹੋ ਜਾਣਗੇ ਨਾ?
ਮੈਂ ਤੁਹਾਨੂੰ ਦੱਸਣਾ ਇੰਨਾ ਇਹ ਸੀਨ ਬਾਅਦ ਚ।
ਬਸ ਇੰਨਾ ਹੀ ਸੀ।
ਤੁਸੀਂ ਇਹ ਨਹੀਂ, ਹਾਂ, ਤੁਸੀਂ ਬਾਹਰੋਂ ਨਿਕਲਣਾ ਇੱਥੋਂ
ਤੁਸੀਂ, ਹਾਂ, ਤੁਸੀਂ ਪੁੱਛਣਾ ਹੀ ਉਹਦੇ ਬਾਰੇ
ਮੈਂ ਪੁੱਛਣਾ ਵਾ।
ਤੁਸੀਂ।
ਤਾਂ ਮੈਂ ਕਹੂੰ ਕੋਈ ਨਹੀਂ, ਉਧਰ ਸ਼ਿਫਟ ਕੀਤਾ ਵਾ, ਮੈਂ ਦੇਖ ਕੇ ਆਉਣਾ ਦੁਬਾਰਾ ਜਾਂ
ਹਾਂ ਹਾਂ, ਤੁਸੀਂ ਕਹਿਣਾ ਵੀ ਉਧਰ ਵਾਰਡ ਰੂਮ 'ਚ ਸ਼ਿਫਟ, ਹਾਂ, ਇਲਾਜ ਕਰਦਾ ਪਿਆ ਵਾ, ਵਾਰਡ ਰੂਮ ਸ਼ਿਫਟ ਕਰਤਾ ਵਾ, ਕੋਈ ਗੱਲ ਨਹੀਂ।
ਇਲਾਜ ਇਲਾਜ ਚੱਲਦਾ ਪਿਆ।
ਮੈਂ ਤੁਹਾਡੇ ਵੱਲੋਂ ਤਾਂ ਹੈਰਾਨਗੀ ਨਾਲ ਵੇਂਹਦੇ ਰਹਿਣਾ ਇਦਾਂ ਕਰਕੇ। ਤੇ ਤੁਸੀਂ ਬਸ ਉਹ ਤੋਂ ਬਸ ਸੀਨ ਖਤਮ ਕਰਕੇ ਨਾ ਸੀਨ, ਫਿਰ ਮੇਰੇ ਵੱਲ ਲੈ ਆਈ।
ਮੈਂ ਬਾਹਰ
ਮੇਰੇ ਕੋਲ ਤਕਰੀਬਨ 30 ਸੈਕਿੰਡ ਦਾ, ਮੇਰਾ 30 ਸੈਕਿੰਡ ਦਾ ਮੇਰੇ ਕੋਲ
ਸੋਚਣ ਦਾ
ਸੋਚਣ ਦਾ
ਰੱਖਣਾ, ਮੈਂ ਬਾਅਦ ਚ ਮੁੜ ਕੇ ਡਾਇਲੋਗ ਲਾਉਣਾ ਇਕੱਲੇ, ਬਸ 30 ਸੈਕਿੰਡ ਦੇ ਸੋਚਣ ਵਾਲੇ।
ਤੇ ਗਾੜੀ ਬੜੇ
ਇਹਨਾਂ ਨੂੰ ਡ੍ਰਿਪ ਲਾ ਸਕਦੇ ਆ, ਉਹਦੇ ਲੈ ਭੇਜ ਦਿਓ ਉਧਰ।
ਨਹੀਂ, ਉਹ ਤੇ ਬਾਅਦ ਚ ਸੀਨ ਚੁੱਕਣਾ ਵਾ।
ਬਾਅਦ ਚ ਸੀਨ ਚੁੱਕਣਾ ਨਾ ਡ੍ਰਿਪ ਵਾਲਾ।
ਤੁਸੀਂ ਆਪਣਾ ਕਰਾਓ ਸੀਨ।
ਤੁਸੀਂ ਇੱਥੋਂ ਆਓ, ਪਰਲੇ ਵੱਲੋਂ ਨਿਕਲ ਕੇ ਆਓ ਉਧਰੋਂ ਇੱਧਰੋਂ ਬਸ।
ਓਕੇ।
ਇੱਥੋਂ ਆਓ, ਸਿੱਧਾ ਹੀ ਆ ਜਾਓ।
ਹਾਂ, ਇੱਥੋਂ ਸਿੱਧਾ ਨਿਕਲਦੇ ਆਉਣਾ ਤੁਸੀਂ।
1।
1 2 3 start.
ਹਾਂਜੀ।
ਡਾਕਟਰ ਸਾਹਿਬ, ਕੀ ਹੋਇਆ ਵਾ? ਹੋ ਤੇ ਜਾਣਗੇ ਨਾ ਠੀਕ?
ਹਾਂਜੀ, ਠੀਕ ਹੋ ਜਾਣਗੇ, ਥੋੜਾ ਟਾਈਮ ਲੱਗਦਾ ਵਾ, ਤੁਹਾਨੂੰ ਪਤਾ ਹੀ ਨਹੀਂ ਜਲਦੀ।
ਟਾਈਮ ਤੇ ਲੱਗਦਾ ਵਾ, ਡਾਕਟਰ ਜਿਹੜੇ ਨਾ ਰੱਬ ਹੁੰਦੇ ਆ।
ਟ੍ਰੀਟਮੈਂਟ ਚੱਲਦਾ ਪਿਆ, ਮੈਨੂੰ ਪਤਾ, ਕੋਈ ਗੱਲ ਨਹੀਂ, ਠੀਕ ਹੈ। ਆਪਾਂ ਇਲਾਜ ਕਰਦੇ ਪਏ ਆ, ਥੋੜ੍ਹੀ ਦੇਰ ਬਾਅਦ ਤੁਸੀਂ ਸੀਟੀ ਸਕੈਨ ਵਗੈਰਾ ਐਮਆਰਆਈ ਕਰਾ ਸਕਦੇ ਹੋ, ਠੀਕ ਹੈ।
ਠੀਕ।
ਹਾਂਜੀ।
ਤੁਸੀਂ ਦੀਦੀ ਤੇ ਡਾਕਟਰ ਖੜੇ ਸੀ, ਉਹਦੇ ਵਿੱਚ ਤੁਸੀਂ ਨਹੀਂ ਸੀਨ ਚ ਆਏ।
ਡਾਕਟਰ ਸਾਹਿਬ ਦਾ ਮਾਈਕ ਬੰਦ ਹੋ ਗਿਆ ਸੀ। ਮੈਂ ਨਹੀਂ ਆਉਣਾ ਹੀ ਸੀ ਮੇਰੇ ਵਿੱਚ।
ਡਾਕਟਰ ਸਾਹਿਬ, ਕੀ ਹੋਇਆ ਵਾ? ਹੋ ਤੇ ਜਾਣਗੇ ਨਾ ਠੀਕ? ਮੇਰਾ ਮੈਂ ਨਾਲ ਆਵਾਜ਼। ਟਾਈਮ ਤੇ ਲੱਗਦਾ।
ਹੂੰ।
ਸੱਟ ਲੱਗ ਗਈ ਸੀ?
ਹੈ।
ਸੱਟ ਲੱਗ ਗਈ ਧੌਣ ਤੇ?
ਬੀਪੀ ਵੱਧ ਕੇ ਡਿੱਗ ਪਿਆ ਮੈਂ, ਸੱਟ ਲੱਗ ਗਈ ਹੈ।
ਠੀਕ।
ਉਹਨੇ ਮਾਰਿਆ ਨਾ ਮੈਨੂੰ ਮਨੀ ਨੇ।
ਠੀਕ ਆ।
ਪੌਟ ਮਾਰਿਆ ਮੇਰੇ ਸਿਰ ਨੂੰ ਧੌਣ ਤੇ ਮਗਰ।
ਤੇ ਬਹਾਨਾ ਬੀਪੀ ਦਾ ਲਾਤਾ।
ਬਹਾਨਾ ਬੀਪੀ ਦਾ ਕਿ ਬੀਪੀ ਵੱਧ ਗਿਆ।
ਝੂਠ ਡਿਆ ਮਾਰਨ, ਸੱਚਾਈ ਫੜੀ ਜਾਊ ਫਿਰ।
ਝੂਠ ਬੋਲਣ ਦਾ ਸੱਚਾਈ ਫੜਨੀ ਚਾਹੀਦੀ ਉਹਦੀ।
ਫੜ ਲਓ, ਫੜ ਲਓ ਫਿਰ।
ਹੂੰ। ਇਹੋ ਜਿਹੇ ਜਿਹੜੇ ਹੁੰਦੇ ਆ ਨਾ ਲੋਕ, ਉਹਨਾਂ ਤੋਂ ਬੜਾਵਾ ਮਿਲ ਜਾਂਦਾ ਨਾ ਅਪਰਾਧ ਕਰਨ ਦਾ।
1 2 3 ਸਟਾਰਟ।
ਹੇ ਗੁਰੂ ਮਹਾਰਾਜ, ਰਘਬੀਰ ਨੂੰ ਠੀਕ ਕਰ ਦਿਓ ਮਹਾਰਾਜ ਸੱਚੇ ਪਾਤਸ਼ਾਹ। ਮੇਰੀ ਉਮਰ ਵੀ ਉਹਨਾਂ ਨੂੰ ਲਾ ਦਿਓ, ਮੇਰੀ ਤੇ ਦੁਨੀਆ ਹੀ ਉਹਨਾਂ ਦੇ ਨਾਲ ਵੱਸਦੀ ਆ। ਸੱਚੀ ਉਹਨਾਂ ਨੂੰ ਮਾੜੀ ਜਿਹੀ ਵੀ ਤੰਗੀ ਆਈ ਨਾ, ਮੇਰੀ ਜਾਨ ਹੀ ਨਿਕਲ ਗਈ ਆ। ਹੇ ਸੱਚੇ ਪਾਤਸ਼ਾਹ।
ਹਾਂਜੀ।
ਡਾਕਟਰ ਸਾਹਿਬ, ਬਸ ਮੈਂ ਕਿਉਂਕਿ ਉਹ ਮਾਈਕ ਨਹੀਂ ਸਾਡੇ।
17 ਸੈਕਿੰਡ ਤੇ ਦੀਦੀ ਬੋਲਦੇ ਹੋ ਜਾਣਾ।
ਕੋਈ ਗੱਲ ਨਹੀਂ, ਉਹ ਮੈਂ ਕਰ ਲਾਂਗਾ, ਸਲੋ ਮੋਸ਼ਨ ਕਰ ਲਾਂਗਾ। ਤੁਸੀਂ ਇੱਥੇ ਖਲੋ ਐਸ ਬੰਨੇ, ਇੱਧਰਲੇ ਬੰਨੇ।
ਯਾਰ, ਮੈਂ ਗਿਣਤੀ ਤੇ ਬਥੇਰੀ ਕੀਤੀ ਮੂੰਹ 'ਚ।
ਨਹੀਂ, ਇੱਥੇ ਖਲੋ ਜਾਓ ਬਸ, ਇੱਥੋਂ ਤੋਂ ਚੋਪੜਾ ਸੀਨ ਸਾਡਾ ਵਾਲਾ ਦੀਦੀ ਵਿੱਚ ਆਉਂਦੇ ਆ।
ਫਾਸਟ ਕਰਦੀ ਹੋਣੀ ਥੋੜੀ।
ਹਾਂ।
ਤੇ
ਏਦਾਂ ਮੈਂ ਕਰਨੀ, ਚਲੋ ਕੋਈ ਨਹੀਂ, ਮੈਂ ਕਰ ਲੈਣਾ
ਤੁਸੀਂ ਬੋਲਦੇ ਨਾ।
ਮੈਂ ਤੁਹਾਨੂੰ ਪੁੱਛਣਾ ਵਾ, ਡਾਕਟਰ ਸਾਹਿਬ, ਕਿੱਦਾਂ ਹਾਲ ਚਾਲ ਮੇਰੇ ਵੀਰ ਦਾ, ਕੀ ਹਾਲ ਵਾ?
ਸਾਇਲੈਂਟ।
ਤੁਸੀਂ ਕਰਿਓ ਕਹਿਣਾ ਵੀ ਕੋਈ ਗੱਲ ਨਹੀਂ ਆ।
ਫਰਕ ਵਾ, ਥੋੜੀ ਹੋਸ਼ ਚ ਆਏ ਆ।
ਉਹ ਤੇ ਪਿੱਛੇ ਜਾ ਕੇ ਬਣਾਓ।
ਹਾਂ, ਨਹੀਂ, ਹੋਸ਼ ਨਹੀਂ ਆਏ ਹਾਲੇ।
ਹਾਂ, ਪਿੱਛੇ।
ਤੁਸੀਂ ਕਹਿਣਾ ਵੀ ਮੈਂ ਟ੍ਰੀਟਮੈਂਟ ਉਹਨਾਂ ਦਾ ਸਾਰਾ ਕਰਤਾ ਵਾ, ਕੋਈ ਗੱਲ ਨਹੀਂ ਆ।
ਹਾਂਜੀ।
ਜੋ ਅਸੀਂ ਮਤਲਬ ਆਪਣੇ ਹਿਸਾਬ ਨਾਲ ਦੱਸਿਓ ਕਿ ਪੱਟੀ ਕਰਨੀ ਸੀ, ਉਹ ਕਰਤੀ ਆ, ਕੋਈ ਟੈਨਸ਼ਨ ਵਾਲੀ ਗੱਲ ਨਹੀਂ ਆ, ਡ੍ਰਿਪਾਂ ਵਗੈਰਾ ਲਾਤੀਆਂ ਵਾ, ਤੁਸੀਂ ਫਿਕਰ ਨਾ ਕਰੋ। ਜਦੋਂ ਉਹਨਾਂ ਨੂੰ ਹੋਸ਼ ਆਉਂਦਾ ਹੈ ਨਾ, ਉਦੋਂ ਤੁਸੀਂ ਜਾ ਕੇ ਉਹਨਾਂ ਨੂੰ ਮਿਲ ਲਿਓ। ਬਸ ਉਹਨਾਂ ਨੂੰ ਥੋੜਾ ਜਿਹਾ ਰੈਸਟ ਕਰਨ ਦਿਓ। ਅਸੀਂ ਇੰਜੈਕਸ਼ਨ ਵਗੈਰਾ ਲਗਾਏ ਆ, ਹਾਲੇ ਉਹਨਾਂ ਨੂੰ ਹੋਸ਼ ਨਹੀਂ ਹੋਣਾ ਛੇਤੀ, ਠੀਕ ਹੈ ਨਾ?
ਹਾਂ।
ਇੰਜੈਕਸ਼ਨ ਵਗੈਰਾ ਲਾਏ ਆ, ਕੋਈ ਨਹੀਂ, ਛੇਤੀ ਨਹੀਂ ਹੋਸ਼ ਆਉਣਾ, ਆ ਜਾਏਗਾ ਹੋਸ਼ ਜਦੋਂ ਫਿਰ ਜਾ ਕੇ ਕਰ ਲਿਓ।
ਤੇ ਪੱਟੀ ਪਹਿਲਾਂ ਨਹੀਂ ਕਰ ਲੈਣੀ? ਬਾਅਦ ਚ ਕਰ, ਬਾਅਦ ਚ ਕਰ।
ਹਾਂ, ਪੱਟੀ ਬਾਅਦ ਚ ਕਰਦੇ ਹਾਂ, ਪੱਟੀ ਬਾਅਦ ਚ ਸੀਨ ਬਣਾ ਪੱਟੀ ਦਾ।
1 2 3 ਸਟਾਰਟ।
ਕੀ ਹਾਲ ਆ ਮੇਰੇ ਵੀਰ ਦਾ ਹੁਣ?
ਹਾਂਜੀ, ਟ੍ਰੀਟਮੈਂਟ ਚੱਲਦਾ ਪਿਆ, ਡ੍ਰਿਪ ਲੱਗੀ ਆ।
ਹਾਂਜੀ।
ਠੀਕ ਆ, ਤਾਂ ਆਪਾਂ ਪੱਟੀ ਡਰੈਸਿੰਗ ਕਰ ਦਿੱਤੀ ਹੈ, ਪੱਟੀ ਕਰ ਦਿੱਤੀ ਆਪਾਂ।
ਉਦਾਂ ਠੀਕ ਹੈ ਬੈਕ ਸੇ?
ਬਿਲਕੁਲ ਠੀਕ ਆ।
ਹਾਂ, ਕੋਈ ਇੰਜਰੀ ਨਹੀਂ ਹੋਈ ਕੋਈ ਗੱਲ?
ਹੋ ਨਹੀਂ, ਇੰਜਰੀ ਨਹੀਂ, ਉਹ ਸੀਟੀ ਸਕੈਨ ਤੋਂ ਬਾਅਦ ਚ ਪਤਾ ਲੱਗੂਗਾ, ਠੀਕ ਹੈ।
ਹਾਂਜੀ।
ਅਜੇ ਟ੍ਰੀਟਮੈਂਟ ਚੱਲਦਾ, ਡ੍ਰਿਪ ਲੱਗੀ ਹੋਈ ਹੈ, ਚੱਲਦਾ ਪਿਆ ਡ੍ਰਿਪ, ਤੇ ਫਿਰ ਆਪਾਂ ਉਹ ਕੁਝ ਟਾਈਮ ਬਾਅਦ ਤੁਸੀਂ ਸਕੈਨ ਕਰਾ ਲਿਓ, ਫਿਰ ਤੁਸੀਂ ਜਾ ਸਕਦੇ ਹੋ।
ਹਾਂਜੀ। ਉਹ ਹੋਸ਼ ਆਊਗੀ ਨਹੀਂ ਹਾਲੇ ਆਊਗੀ ਹਜੇ?
ਹਾਂ, ਹੋ ਆ ਜਾਏਗੀ, ਕੋਈ ਟੈਨਸ਼ਨ ਨਹੀਂ, ਚੱਲਦਾ ਪਿਆ ਇਲਾਜ, ਠੀਕ ਹੈ।
ਅੱਛਾ, ਚਲੋ।
ਓਕੇ ਜੀ।
ਠੀਕ ਹੋ ਗਿਆ। ਤੇ ਹੁਣ ਕੁਝ ਸਮੇਂ ਬਾਅਦ ਪਾਉਣਾ ਵਾ, ਕੁਝ ਸਮੇਂ ਬਾਅਦ ਪਾਉਣਾ ਵਾ ਤੇ ਆਣ ਕੇ ਮਤਲਬ ਕੁਝ ਸਮੇਂ ਬਾਅਦ ਹੀ ਆਉਣਾ ਵਾ, ਪਾਉਣਾ ਵਾ ਤੇ ਭਾਈ ਆਣ ਕੇ ਮੈਨੂੰ ਕਹਿਣਾ ਵਾ ਵੀ ਹੋਸ਼ ਆ ਗਿਆ ਵਾ, ਮਰੀਜ਼ ਨੂੰ ਜਾ ਕੇ ਮਿਲ ਲਓ।
ਇਹ ਤਾਂ ਸਮਾਂ ਪਾ ਦੇਣਾ ਵਾ ਕੁਛ।
ਠੀਕ ਹੈ, ਹਾਂ ਕੁਝ ਸਮੇਂ ਬਾਅਦ ਮਤਲਬ।
ਅੱਛਾ, ਆਪਣਾ ਪੋਜੀਸ਼ਨ ਚੇਂਜ ਕਰ ਲੈਨੇ ਆ।
ਹੁਣ ਇੱਥੇ ਦੋਵੇਂ ਦੋਵੇਂ ਜਣੇ ਇਦਾਂ ਮੱਥੇ ਤੇ ਉਤਰ ਕੇ ਬੈਠੇ ਹੋ ਨਿੰਮੋ ਜਾਣੇ ਜੇ।
ਪੋਜੀਸ਼ਨ ਚੇਂਜ ਹੋ ਗਈ ਤਾਂ ਟਾਈਮ ਹੋ ਜਾਣਾ ਵਾ।
ਠੀਕ ਹੈ। ਤੇ ਬਾਕੀ ਲਾਗੇ ਨਰਸ ਉਹਨਾਂ ਨੂੰ ਇੰਜੈਕਸ਼ਨ ਲਾਉਣ ਲੱਗੇ ਤੇ ਮਨੀ ਵੀਰ ਜੀ ਪੋਲੇ ਪੋਲੇ ਜਿਹੇ ਹੱਥ ਹਿਲਾਉਣੇ ਸ਼ੁਰੂ ਕਰ,
ਤੁਸੀਂ ਟੀਕਾ ਲਾਉਣਾ ਵਾ, ਟੀਕਾ ਲਾ ਕੇ ਜਦ ਇੰਜੈਕਸ਼ਨ ਲਾਉਣ ਲੱਗਾ ਨਾ, ਉਹਨਾਂ ਨੇ ਫਿਰ ਇੱਕਦਮ ਰੌਲਾ ਪਾਉਣਾ ਵਾ ਹੌਲੀ ਹੌਲੀ, ਉਹ ਸੀਨ ਬਾਅਦ ਚ ਐਡਜਸਟ ਕਰ ਲੂੰਗਾ ਮੈਂ ਵਿੱਚ।
ਸੌਰੀ ਰਘਵੀਰ ਵੀਰ ਜੀ।
ਕਿੰਨਾ ਰੌਲਾ ਪਾਉਣਾ ਰਘਵੀਰ ਨੇ?
ਤੇ ਬਾਕੀ ਜਿਹੜਾ ਤੁਸੀਂ ਵੀਰ ਜੀ ਡਬਲ ਸੀਨ ਕਰਦੇ ਹੋ ਨਾ, ਉਹ ਤੁਹਾਨੂੰ ਦੱਸਣ ਲੱਗੀ ਹਾਂ, ਤੁਹਾਨੂੰ ਦੱਸਣ ਲੱਗੀ
ਲੱਗੇ ਸਨੇ ਜਦੋਂ ਦੇ।
ਕੀ ਹੋਇਆ?
ਹਾਂ। ਤੇ
ਤੁਸੀਂ ਆ ਪੱਟੀ ਕਰਾਓ ਫਿਰ ਹੁਣ, ਪੱਟੀ ਕਰੋ ਪਹਿਲੇ ਕਰਕੇ ਪੱਟੀ ਆ ਲਿਆ, ਪੱਟੀ ਲਿਆ, ਉਧਰ ਲਿਆ, ਉਹਦਾ ਆਪਾਂ ਡਾਕਟਰ ਸਾਹਿਬ ਸੀਨ ਕਰਾਂਗੇ ਲਾ ਕਰ ਲਈ।
ਲੈ ਪੱਟੀ ਫੜੇ।
ਮਰੀਜ਼ ਚਲੋ ਪੂਰੀ ਤਿਆਰੀ ਚੱਲਣ ਨਹੀਂ ਹੈ ਸੀਨ ਕਰਾਉਂਦੀ।
ਲਿਆਓ ਪਹਿਲਾਂ ਲਾਉਣਾ ਵਾ ਕਿ ਜਾਂ ਇੱਦਾਂ ਹੀ ਕਰਨਾ?
ਇੱਦਾਂ ਕਰ ਦੋ ਕਿ ਮਗਰ ਪੱਟੀ
ਨਹੀਂ, ਇੱਦਾਂ
ਨਾ, ਇੱਦਾਂ ਹੀ ਕਰ ਦੋ,
ਥੋੜਾ ਜਿਹਾ ਕਰਦੇ
ਮੈਂ ਕਹਿੰਦਾ ਫੋਨ ਆਇਆ ਲੱਗਦਾ ਉਹ ਦੂਜਾ
ਇੱਦਾਂ ਕਰ ਦੇ, ਇੱਦਾਂ ਕਰ।
ਹਾਂ ਇਦਾਂ ਗਾੜੀ ਦੇਖਣੀ ਚਾਹੀਦੀ ਨਾ ਸਿਰ ਦੇ ਵਿੱਚ ਗਾਣੇ ਵਜੇ।
ਨਹੀਂ,
ਆ। ਲਾਏ ਦੋ ਮਾੜਾ ਜਿਹਾ ਭਾਈ।
ਲਾ ਦੇ ਪਰਨਾ, ਲਾ ਲਾ ਪਰਨਾ ਲਾ
ਆ ਲਾ ਦੋ, ਲਾ ਦੋ, ਪਰਾਂ ਲਾ ਦੋ, ਮਾੜਾ ਹੈਗਾ, ਹਾਂ ਮਾੜਾ ਜਿਹਾ ਬਸ
ਲਾ ਲਓ।
ਕੇ ਮਾਰੇ।
ਇਦਾਂ ਹੀ, ਇਦਾਂ ਹੀ ਬੈਕ ਸਾਈਡ ਦੇਖਣੀ ਚਾਹੀਦੀ ਬਸ ਪੂਰਾ ਇਦਾਂ ਕਰਕੇ, ਹਾਂ ਇਦਾਂ ਹੀ, ਇਦਾਂ ਹੀ ਬਸ।
ਹਾਂ ਪੁੱਤ, ਮੈਂ ਵੀਡੀਓ ਬਣਾਉਣ ਡਈ ਆ। ਬਸ ਪੁੱਤ, ਅੱਧੇ ਘੰਟੇ ਤੱਕ ਆ ਜਾ।
ਬਸ ਸਿਰਾ ਕਰਾਤੀ ਆ ਕਿ
ਸਿਰ ਨੂੰ ਸੱਟ ਵਾ ਨਾ, ਸਿਰ ਸੱਟ ਵਾ ਨਾ ਸਿਰ ਨੂੰ।
ਭੁੱਖ ਲੱਗਾ ਵਾ?
ਓਏ ਹੋਏ ਹੋਏ।
ਭੁੱਖ ਲੱਗਾ ਵਾ ਤੇ ਤੁਸੀਂ ਫੁਲਕਾ ਟਿਫਨ ਚ ਲੈ ਕੇ ਖਾ ਆਇਓ।
ਮਾਰ ਤੇ ਮਾਮਾ ਨੇ ਧੌਣ ਜੀ
ਓਹੋ, ਥੱਲੇ ਪਿੱਛੇ ਚਲ ਗਈ ਆਪਣੇ ਹੱਥ।
ਤੇ ਕੀ ਗੱਲ
ਹਾਂ, ਜੇ ਕੋਈ ਚੀਜ਼ ਲੋੜ ਹੈ ਤੇ ਮੰਗਾ ਲਓ, ਨਹੀਂ ਤੇ ਆਉਣਾ ਹੀ ਉਹਨਾਂ ਚਿਰ ਨੂੰ ਮੈਂ ਆ ਜਾਂਦੀ ਆ। ਆਣ ਕੇ ਫਿਰ ਛੱਡ ਕੇ ਆਉਂਗੀ ਨਾ। ਹੁਣ ਜਦੋਂ ਆਈ ਉਦੋਂ ਹੀ ਫਿਰ ਘੱਲੂੰਗੀ। ਹਾਂਜੀ, ਓਕੇ ਬੇਟਾ।
ਹੋ ਗਿਆ।
ਦੋ ਸੀਨ ਰਹਿ ਗਏ ਘਰੇ ਬਸ ਖਾਲੀ
ਓਕੇ, ਬਸ 2 ਕੁ ਸੈਕਿੰਡ ਰਹਿ ਗਏ, ਅੱਧਾ ਘੰਟਾ ਲੱਗਣਾ।
ਬਸ। ਹਾਂ ਸਹੀ ਆ।
ਹਾਂਜੀ।
ਹਾਂਜੀ, ਕੀ ਕਹਿਣਾ?
ਹੁਣ ਤੁਸੀਂ ਇੱਥੇ ਨਾ, ਹਾਂ ਤੁਸੀਂ ਟੀਕਾ ਲਾਉਣ ਲੱਗਣਾ ਇਦਾਂ ਕਰਕੇ ਤੇ ਤੁਹਾਨੂੰ ਜਿੱਦਾਂ ਨਾ ਤੁਹਾਨੂੰ ਮਤਲਬ ਇੱਕਦਮ ਹਿੱਲਣਾ, ਤੁਸੀਂ ਹਿੱਲਣਾ ਹੈਗਾ ਹਿੱਲਣਾ ਤੇ ਹਰਕਤ ਚ ਆਉਣਾ ਵਾ, ਤੁਸੀਂ ਹਿਲਦਿਆਂ ਸਾਰੇ ਤੁਸੀਂ ਆਵਾਜ਼ ਮਾਰਨੀ ਮੈਨੂੰ, ਮਨੀ ਮਨੀ, ਜਿੱਦਾਂ ਮਤਲਬ ਹੌਲੀ ਹੌਲੀ ਜਿੰਨਾ ਹੌਲੀ ਹੌਲੀ ਆਵਾਜ਼ ਮਾਰਨੀ, ਮਨੀ ਮਨੀ, ਏਦਾਂ ਕਰਕੇ ਹਿੱਲਣਾ ਮਾੜਾ ਜਿਹਾ ਮੰਨੇ।
ਮੈਂ ਟੀਕਾ ਲਾਉਣ ਲੱਗਾ ਨਾ। ਹੂੰ। ਇਹ ਹਰਕਤ ਚ ਆਉਣਗੇ ਤੇ ਉੱਥੇ ਜਾ ਕੇ ਮੈਂ ਕਹਿ ਦੂੰਗਾ ਕਿ ਹਾਂ ਹਾਂ।
ਤੁਸੀਂ ਨਾ ਉਸ ਵੇਲੇ ਕਹਿਣਾ ਲਿਆ ਮੈਂ ਇਹਨਾਂ ਦੇ ਨਾ, ਤੁਸੀਂ ਆਪਣੇ ਆਪ ਹੀ ਕਹਿਣਾ ਵਾ, ਆਪਣੇ ਆਪ ਹੀ ਕਹਿਣਾ, ਤੁਸੀਂ ਕਹਿਣਾ ਲਿਆ ਮੈਂ ਇਹਨਾਂ ਦੇ ਫੈਮਿਲੀ ਨੂੰ ਕਰਾਂ ਇਨਫਾਰਮ ਤੇ ਉਹਨਾਂ ਨੂੰ ਦੱਸਾਂ ਕਿ ਵੀ ਮਿਲ ਲਓ ਇਹਨਾਂ ਨੂੰ, ਗੱਲਬਾਤ ਕਰ ਲਓ ਇਹਨਾਂ ਦੇ ਨਾਲ ਆਣ ਕੇ, ਠੀਕ ਹੈ ਨਾ।
ਮਰੀਜ਼ ਨੂੰ ਹੋਸ਼ ਆ ਗਿਆ।
ਹੋਸ਼ ਆ ਗਿਆ ਮਰੀਜ਼ ਨੂੰ।
ਨਹੀਂ, ਇਹ ਮਾੜੀ ਜਿਹੀ ਆਵਾਜ਼ ਆਵਾਜ਼ ਦੇ ਦੂਗਾ। ਮੈਂ ਕਹਿੰਦਾ ਹੈਲੋ ਵੀਰ, ਠੀਕ ਆ?
ਹਾਂ
ਇਹ ਕਹੂੰ ਹਾਂਜੀ ਠੀਕ ਵਾ।
ਹਾਂ ਹਾਂ ਬਸ ਹੋਸ਼ ਆ ਗਿਆ।
ਫਿਰ ਮੈਂ ਜਾ ਕੇ ਦੱਸੂਗਾ ਹੋਸ਼ ਆ ਗਈ ਹੈ। ਠੀਕ ਹੈ, ਮੇਰਾ ਸੀ।
ਨਹੀਂ ਉਹ ਉਹਨਾਂ ਨੇ ਕਹਿ ਦੱਸਣਾ ਨੀ ਨਾ ਉਹਨਾਂ ਨੇ ਵੀ ਮੈਂ ਹੋਸ਼ ਆ ਗਿਆ ਮੈਂ, ਉਹਨਾਂ ਨੇ ਖਾਲੀ ਬਸ ਆਵਾਜ਼ ਹੀ ਕਰਨੀ ਆ, ਸਸਪੈਂਸ ਹੀ ਰਹਿਣਾ ਨਾ, ਇਹਦਾ ਸਸਪੈਂਸ ਰਹਿਣਾ।
ਨਾ, ਠੀਕ ਆ, ਠੀਕ ਆ, ਨਹੀਂ ਕਹਿਣਾ, ਇਹ ਸਸਪੈਂਸ ਰਹਿਣਾ ਵਾ।
ਨਹੀਂ, ਫਿਰ ਮੈਨੂੰ ਬੋਲਣ ਦੀ ਲੋੜ ਨਹੀਂ, ਮੈਂ ਜਾ ਕੇ ਕਹਿ ਦੂੰਗਾ ਠੀਕ ਆ, ਤੁਹਾਨੂੰ ਉਹਦਾ ਨੋਟ ਕਰ ਦਾਂਗਾ।
ਤੁਸੀਂ ਇੱਥੋਂ ਹੀ ਬੋਲ ਕੇ ਜਾਇਆ ਨਾ ਇੱਕ ਵਾਰੀ ਮਾੜਾ ਜਿਹਾ ਵੀ ਹਾਂ ਮੈਂ ਚੱਲ ਜਾ ਕੇ ਮੈਂ ਵੇਖਣਾ, ਮੈਂ ਗੱਲਬਾਤ ਕਰਦਾ ਜਾ ਕੇ, ਮਤਲਬ ਘਰ ਦੇ ਦੱਸਦਾ ਜਾ ਕੇ, ਦੱਸ ਦੇ ਜਾ ਕੇ ਹੋਸ਼ ਆ ਗਿਆ ਮਰੀਜ਼ ਨੂੰ ਜਾ ਕੇ, ਠੀਕ ਹੈ ਨਾ।
ਉਹਨਾਂ ਦੀ ਫੈਮਿਲੀ ਨੂੰ ਦੱਸ ਦਈਏ ਹੋਸ਼ ਆ ਗਿਆ ਮਰੀਜ਼ ਨੂੰ, ਮਿਲ ਲਓ ਤੁਸੀਂ।
ਚਲੋ
ਇਹ ਲਓ ਜੀ, ਕਰੋ ਸ਼ੁਰੂ।
ਭਾਜੀ।
ਰੋਜ਼ ਮਾੜਾ ਰੈਡੀ 1 2 3।
ਮਣੀ, ਮਣੀ।
ਚਲੋ ਸ਼ੁਕਰ ਆ, ਠੀਕ ਹੋ ਗਿਆ। ਆਪ ਹੋਸ਼ 'ਚ ਆ ਗਿਆ ਥੋੜਾ ਜਿਹਾ। ਮੈਂ ਜਾ ਕੇ ਉਹਨਾਂ ਦੀ ਫੈਮਿਲੀ ਨੂੰ ਨੋਟ ਕਰਾ ਲੈਂਦਾ। ਠੀਕ ਹੈ।
ਥੋੜਾ ਫੇਸ ਦਾ ਮੂਵਮੈਂਟ ਕਰੋ ਨਾ ਮਾੜਾ ਮਾੜਾ, ਹਲਕਾ ਹਲਕਾ ਜਿਹਾ ਮੂਵ ਕਰੋ। ਮਨੀ ਦਾ ਮਨੀ ਕਰਕੇ 1 2 3 4 5 6 7 9 10।
ਹਾਂ, ਮਣੀ ਮਣੀ।
ਮਣੀ, ਆ ਮਣੀ।
ਓਕੇ, ਬਸ ਹੁਣ ਤੁਸੀਂ ਇੱਥੇ 2 ਮਿੰਟ ਇੱਦਾਂ ਹੀ ਰਹੋ।
ਇਹ ਤੇ ਲਾ ਦਈਏ।
ਨਹੀਂ, ਇੱਦਾਂ ਹੀ ਰਹੋ। ਹੁਣ ਤੁਸੀਂ ਮੈਨੂੰ ਆਣ ਕੇ ਦੱਸਣਾ ਨਾ ਉਧਰ ਆਣ ਕੇ।
ਉਧਰ ਆਣ ਕੇ ਦੱਸ।
ਹਾਂ, ਦੱਸਣਾ ਮੈਨੂੰ ਉਧਰ ਆਣ ਕੇ। ਆਇਓ ਹੁਣ ਤੁਸੀਂ ਉਧਰ ਬੋਲਾ।
ਜਾਓ ਤੁਸੀਂ ਉੱਧਰ।
ਮਾਈਕ ਤੁਹਾਨੂੰ ਲੱਗਾ, ਤੁਸੀਂ ਆਣ ਕੇ ਮੈਨੂੰ।
ਆ ਨਾਲ ਲੈ ਜਾਂਦੇ ਹੁੰਦੇ ਆ।
ਇਹ ਨਾਲ ਹੀ ਭੁੱਗੀ ਜੀ,
ਕੀ ਆ, ਬਹੁਤ ਵਧੀਆ ਸਪੀਕਰ।
ਇਹਦਾ ਵਿਚਾਰਾ ਕੰਮ ਆ।
ਇਹ ਬੋਲਦਾ ਹੈ ਨਾ।
ਇਹ ਤਾਂ ਸਾਨੂੰ ਜੁੜਨਾ ਪੈਂਦਾ ਨਾ, ਵੇਖਣਾ ਪੈਂਦਾ।
ਠੀਕ।
ਤੇ ਆਪ ਦਿਲ ਪਿਆ ਸੀਗਾ ਵੀਰ ਵਾਸਤੇ ਤਰਸਣ ਕਿ ਮੇਰਾ ਵੀਰ ਕਿਹੜੇ ਵੇਲੇ ਹੋਸ਼ ਆਵੇ ਤੇ ਮੈਂ ਕਿਹੜੇ ਵੇਲੇ ਮਿਲਾਂ।
ਮੈਂ ਇਹਨਾਂ ਨੂੰ ਨੋਟ ਕਰਵਾਇਆ। ਠੀਕ ਹੈ ਭੈਣ ਜੀ, ਮੈਂ ਹੁਣ ਥੋੜਾ ਹੋਸ਼ 'ਚ ਆ ਗਿਆ।
ਡਾਕਟਰ ਸਾਹਿਬ, ਮੇਰਾ ਵੀਰ ਕਿੱਧਰ ਵਾ ਵੀ?
ਆ ਗਿਆ ਡਾਇਲੋਗ।
ਤੇ ਉਧਰ ਨੂੰ ਉਹਨਾਂ ਨੇ ਤੁਰ ਪੈਣਾ ਵਾ। ਦੀਦੀ, ਜੇ ਸਸਪੈਂਸ ਉੱਥੇ ਬਣੂਗਾ ਨਾ ਕਿ ਜਿੱਦਾਂ ਡਾਕਟਰ ਸਾਹਿਬ ਨੇ ਜਦੋਂ
ਤੁਸੀਂ ਤੁਰ ਪੈਣਾ। ਕੀ ਦੱਸਣਾ?
ਆ ਕੇ ਦੱਸਣਾ ਵਾ ਕਿ ਪੇਸ਼ੈਂਟ ਨੂੰ ਹੋਸ਼ ਆ ਗਈ ਆ।
ਹਾਂਜੀ।
ਬਸ ਇੱਥੇ ਤੱਕ ਹੀ ਆ।
ਮੈਂ ਤੁਹਾਨੂੰ ਦੱਸਦਾ ਵਾ ਸਸਪੈਂਸ ਕਿੱਦਾਂ ਪੈਣਾ ਵਾ। ਤੁਸੀਂ ਹੁਣ ਇੱਥੋਂ ਨਾ, ਜਿੱਦਾਂ ਅਸੀਂ ਇੱਥੇ ਦੋਵੇਂ ਬੈਠੇ ਆ, ਇੱਥੇ ਏਦਾਂ ਕਰਕੇ, ਅਸੀਂ ਦੋਵੇਂ ਏਦਾਂ ਕਰਕੇ ਮਤਲਬ ਆਪਣਾ ਟੈਨਸ਼ਨ 'ਚ ਬੈਠੇ ਆ, ਤੇ ਤੁਸੀਂ ਆਣ ਕੇ ਕਹਿਣਾ ਵਾ ਵੀ ਇਹ ਤੁਹਾਡੇ ਨਾ ਪੇਸ਼ੈਂਟ ਨੂੰ ਹੋਸ਼ ਆ ਗਿਆ ਵਾ, ਹੁਣ ਠੀਕ ਹੈ, ਖਤਰੇ ਤੋਂ ਬਾਹਰ ਵਾ, ਠੀਕ ਹੈ ਨਾ?
ਟੈਨਸ਼ਨ ਜੀ ਚ ਆਪਣੇ ਮੱਥੇ ਤੇ ਹੱਥ ਰੱਖੋ, ਬੈਠੋ।
ਤੇ ਉਹ ਨਾ ਮਨੀ ਦਾ ਨਾਂ ਲੈਣ ਦਿਆ ਵਾ, ਕਹਿੰਦਾ ਮਨੀ ਨੂੰ ਮਿਲਣਾ ਵਾ।
ਓਕੇ। ਤੁਹਾਡੇ ਚ ਮਣੀ ਕੌਣ ਆ? ਉਹ ਮਿਲ।
ਹਾਂ, ਤੁਸੀਂ ਮਨੀ ਨੂੰ ਭੇਜ ਦਿਓ ਜਾ ਕੇ ਮਿਲਾਵੇ ਜਾ ਕੇ। ਤੁਸੀਂ ਵਾਰੀ ਵਾਰੀ ਸਾਰੇ ਮਿਲ ਲਓ, ਮਨੀ ਪਹਿਲਾਂ ਚੱਲ ਜਾਣਾ।
ਓਕੇ।
ਹਾਂ, ਪਹਿਲਾਂ ਪਹਿਲਾਂ ਚੱਲ। ਮੈਂ ਕਹਿਣਾ ਵੇਖਿਆ ਭਾਬੀ, ਵੀਰ ਨੇ ਮੈਨੂੰ ਯਾਦ ਕੀਤਾ ਸਭ ਤੋਂ ਪਹਿਲਾਂ, ਮੇਰਾ ਤੇ ਵੀਰ ਦਾ ਕਿੰਨਾ ਪਿਆਰ ਵਾ, ਮੈਂ ਜਾ ਕੇ ਭੱਜ ਕੇ ਵੀਰ ਨੂੰ ਮਿਲਾਵਾਂ ਜਾ ਕੇ।
ਬਸ।
ਤੇ ਮੈਂ ਜਦੋਂ ਤੁਰਨ ਲੱਗੂਗਾ ਨਾ ਇੱਥੋਂ ਉੱਠ ਕੇ ਮੁੜ ਕੇ, ਤੇ ਜਾਂ ਇੱਥੇ ਸਸਪੈਂਸ ਮਤਲਬ ਉੱਠ ਕੇ ਤੁਰਨ ਲੱਗਾ, ਇੱਥੇ ਖਲੋ ਕੇ ਮੈਂ ਮੁੜ ਕੇ ਸਾਰੀ ਗੱਲ ਸੋਚੂੰਗਾ ਵੀ ਇਹ ਤੇ ਹੋਸ਼ ਆ ਗਿਆ ਤੇ ਬੜਾ ਕੰਮ ਖਰਾਬ ਹੋ ਗਿਆ ਵਾ।
ਹੂੰ।
ਉਹਨੇ ਕਹਿਣਾ ਵੀ ਮਤਲਬ ਸੋਚਣਾ ਮਨ ਦੇ ਵਿੱਚ, ਜਾਂ ਤੁਸੀਂ ਇੰਨਾ ਹੀ ਕਹਿ ਦਿਓ ਆਣ ਕੇ, ਆਪਾਂ ਗੱਲ ਡਾਇਲੋਗ ਇਹ ਨਹੀਂ ਬੋਲਦੇ, ਡਾਇਲੋਗ ਬਾਅਦ ਚ ਬੋਲਾਂਗੇ, ਠੀਕ ਹੈ ਨਾ? ਤੁਸੀਂ ਇੱਥੋਂ ਆਣ ਕੇ ਤੁਸੀਂ ਇੰਨਾ ਹੀ ਕਹਿ ਦੇਣਾ ਬਸ ਖਾਲੀ।
ਓਕੇ, ਚਲ ਤੁਸੀਂ ਇੱਥੇ ਹੋ।
ਸਟਾਰਟ।
ਹਾਂਜੀ ਭਾਜੀ, ਭਾਜੀ ਹੋਸ਼ 'ਚ ਆ ਗਏ ਥੋੜ੍ਹਾ ਜਿਹਾ, ਪਹਿਲਾਂ ਨਾਲੋਂ ਕਾਫੀ ਫਰਕ ਜੀ, ਠੀਕ ਹੈ। ਪਰ ਮੈਂ ਦੱਸੋ ਕਿ ਮਣੀ ਕਿਹਦਾ ਨਾਂ ਸੀ? ਮਣੀ ਮਣੀ ਬੋਲ ਰਿਹਾ ਵਾਰ ਵਾਰ।
ਮੇਰਾ।
ਅੱਛਾ, ਤੁਸੀਂ ਜਾ ਕੇ ਮਿਲੋ, ਬਾਕੀ ਤੁਸੀਂ ਬਾਅਦ ਚ ਮਿਲ ਜਾਓ, ਪਹਿਲਾਂ ਤੁਸੀਂ ਮਿਲੋ।
ਮਣੀ।
ਹਾਂ ਭਾਬੀ।
ਚੱਲ ਇੱਥੇ ਸਸਪੈਂਸ ਕਰ।
ਆਹੋ, ਉਧਰ ਵਾਲਾ ਸੀਨ ਜਿਹੜਾ ਬੋਲਿਆ ਨੇ, ਉਹ ਚੁੱਕ ਲਓ ਸਾਰਾ, ਫਿਰ ਬਣਾਉਣਾ ਔਖਾ ਵਾ, ਉਹ ਚੁੱਕ ਕੇ ਰੱਖ ਲਓ।
ਬਸ। ਫਿਰ ਹੈ ਨਹੀਂ ਗਾੜੀ ਭੈਣ ਜੀ, ਬਸ ਮੁੱਕ ਗਿਆ, ਮੈਂ ਸਿਆਣਾ ਵਾ ਤੁਹਾਨੂੰ
ਅੱਛਾ, ਹੈ ਨਹੀਂ ਗਾ।
ਬਣਾਇਆ ਨਹੀਂ, ਉਹ ਬਣਾਉਂਦੀਆਂ ਤੇ ਪਾ ਦਿੰਦੀਆਂ ਸਗੋਂ।
ਜ਼ਿਆਦਾ। ਗਾੜੀ ਪਾਈ ਨਹੀਂ ਬਸ ਇੱਥੋਂ।